ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਇਸ ਵਕਤ ਮੋਗਾ ਜ਼ਿਲ੍ਹੇ ਦਾ ਪਿੰਡ ਚੂੜ੍ਹਚੱਕ ਖੜੇ ਆ, ਜਿੱਥੇ ਪਿੰਡ ਦੇ ਲੋਕ ਇਕੱਠੇ ਹੋਏ ਨੇ। ਕੀ ਮਸਲਾ ਹੈ, ਕੀ ਗੱਲ ਹੈ, ਆਪਾਂ ਪੁੱਛਾਂਗੇ ਵੀ ਜਿਹੜੇ ਅੱਜ ਇਕੱਠੇ ਹੋਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਪੂਜਾ ਕਰਦੇ ਗਊ ਮਾਤਾ ਦੀ, ਨੰਦੀ ਦੀ, ਸੌਣ ਦਾ ਮਹੀਨਾ ਚੱਲਦਾ, ਦੂਜੇ ਪਾਸੇ ਪਿੰਡ ਵਾਲੇ ਕਹਿੰਦੇ ਕਿ ਨੰਦੀ ਨੂੰ ਕਤਲ ਕੀਤਾ ਜਾਂਦਾ ਵਾ। ਕੀ ਲੱਗਦਾ ਵਾ ਤੁਸੀਂ?
ਇਹ ਆਪਣੀ ਆਪਣੀ ਸੋਚ ਹੁੰਦੀ ਹੈ। ਬਾਕੀ ਮੈਂ ਪਿੰਡ ਵਾਲਿਆਂ ਦਾ ਸਭ ਤੋਂ ਵੱਧ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਕੱਠੇ ਹੋ ਕੇ ਮੈਨੂੰ ਇਹ ਸ਼ਿਕਾਇਤ ਦੱਸੀ ਔਰ ਗਊ ਰਕਸ਼ਾ ਦਲ ਵੱਲੋਂ ਮੇਰੀ ਡਿਊਟੀ ਲੱਗੀ ਹੈ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇਸ ਦੋਸ਼ੀ ਤੇ, ਜਗਦੀਸ਼ ਸਿੰਘ ਤੇ ਕਾਰਵਾਈ ਹੋਵੇ। ਜੇਕਰ ਕੋਈ ਕਾਰਵਾਈ ਦੇ ਵਿੱਚ ਢਿੱਲੀ ਕਾਰਵਾਈ ਰਹੀ, ਫਿਰ ਸਾਡੀ ਜਥੇਬੰਦੀ ਵੱਲੋਂ ਜ਼ਿਲ੍ਹਾ ਮੋਗਾ ਤੋਂ ਧਰਨਾ ਸਟਾਰਟ ਹੋਊਗਾ ਤੇ ਪੂਰੇ ਪੰਜਾਬ ਲੈਵਲ ਤੇ ਚੱਲੂਗਾ। ਔਰ ਮੈਂ
ਮੋਗਾ ਤੋਂ ਭੁਪਿੰਦਰ ਸਿੰਘ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਸਾਡੇ ਪਿੰਡੋਂ ਜਿਹੜਾ ਕੋਈ ਜਗਦੀਸ਼ ਸਿੰਘ ਉਰਫ ਸੋਨਾ ਸਨ of ਬੂਟਾ ਸਿੰਘ, ਜਿਹੜੀਆਂ ਬੰਦੀ ਬਣਾ ਕੇ ਦੋ ਢੱਟੇ ਲੈ ਕੇ ਜਾ ਰਿਹਾ ਸੀਗਾ, ਜਿਸ ਨੇ ਰਸਤੇ ਵਿੱਚ ਜਾ ਕੇ ਉਹਨਾਂ ਨੂੰ ਛੱਡਣ ਦੀ ਜਾਂ ਕਿੱਦਾਂ ਉਹਨੂੰ ਉਹਦੀ ਮਨਸ਼ਾ ਕੀ ਸੀ, ਰਸਤੇ ਵਿੱਚ ਜਾ ਕੇ ਉਹਨੇ ਟਰੈਕਟਰ ਦੀ ਲਿਫਟ ਚੱਕਤੀ, ਜਿਹੜਾ ਕਿ ਇੱਕ ਢੱਟੇ ਦੇ ਗਲ 'ਚ ਬਹੁਤ ਜ਼ਿਆਦਾ ਰੱਸਾ ਮੋਟਾ ਪਾਇਆ ਹੋਣ ਕਰਕੇ ਉਹ ਇੱਕ ਢੱਟਾ ਤਾਂ ਉਹਨਾਂ ਤੋਂ ਭੱਜ ਗਿਆ ਜੀ ਉੱਥੋਂ। ਦੂਸਰੇ ਢੱਟੇ ਦੇ ਜਾ ਬਹੁਤ ਜ਼ਿਆਦਾ ਰੱਸਾ ਮੋਟਾ ਪਾਇਆ ਹੋਣ ਕਰਕੇ ਉਹਦੀ ਜਿਹੜੀ ਆ ਉਸ ਰੱਸੇ ਦੇ ਨਾਲ ਫਾਹਾ ਆਉਣ ਦੇ ਨਾਲ ਉਹਦੀ ਜਿਹੜੀ ਮੌਤ ਉੱਥੇ ਮੌਕੇ ਤੇ ਹੀ ਹੋ ਗਈ ਬਲਖੰਡੀ ਵਾਲੇ ਰਸਤੇ 'ਚ। ਅਸੀਂ ਪ੍ਰਸ਼ਾਸਨ ਮੂਹਰੇ ਮਦਦ ਕਰਦੇ ਹਾਂ ਵੀ ਜਿਹੜਾ ਬੇਜ਼ੁਬਾਨ ਨਾਲ ਇੰਨਾ ਧੱਕਾ ਹੋਇਆ, ਉਹਦਾ ਜਿਹੜਾ ਕੋਈ ਪੋਸਟਮਾਰਟਮ ਕਰਵਾ ਕੇ ਜੋ ਵੀ ਉਹਦੀ ਪ੍ਰਸ਼ਾਸਨ ਵੱਲੋਂ ਬਣਦੀ ਕਾਰਵਾਈ ਹੈ ਉਹਨੂੰ ਅਮਲ ਵਿੱਚ ਲਿਆਂਦਾ ਜਾਵੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਜਿਹੜੇ ਬੇਜ਼ੁਬਾਨ ਨਾਲ ਇੰਨਾ ਧੱਕਾ ਹੋਇਆ, ਇੰਨਾ ਤੜਫ ਤੜਫ ਕੇ ਮਰਿਆ, ਉਹਦਾ ਜਿਹੜਾ ਉਹਨੂੰ ਉਹਦੀਆਂ ਆਤਮਾ ਨੂੰ ਜਿਹੜਾ ਉਹ ਸ਼ਾਂਤੀ ਮਿਲ ਸਕੇ।
ਸਿੰਘ ਪਿੰਡ ਚੂੜ੍ਹਚੱਕ ਦਾ ਰਹਿਣ ਵਾਲਾ ਹਾਂ, ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ ਹਾਂ। ਸਾਡੇ ਪਿੰਡ ਲਗਭਗ 2 ਮਹੀਨੇ ਪਹਿਲਾਂ ਇੱਕ ਨੰਦੀ ਦਾ ਕਤਲ ਹੋਇਆ ਤੇ ਅਸੀਂ ਉਹਦੇ ਬਾਰੇ 7 ਤਰੀਕ ਨੂੰ 4-5 ਦਿਨ ਪਹਿਲਾਂ ਮੋਗਾ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਵੀ ਇਸ ਤੇ ਕਾਰਵਾਈ ਹੋਵੇ, ਕਿਉਂਕਿ ਇਹ ਬਹੁਤ ਹੀ ਗੰਭੀਰ ਹਾਲਤ ਵਿੱਚ ਇਸ ਨੂੰ ਫਾਹਾ ਦੇ ਕੇ ਮਾਰਿਆ ਗਿਆ ਹੈ। ਜਿਸ ਆਦਮੀ ਨੇ ਇਸ ਨੂੰ ਮਾਰਿਆ ਹੈ, ਉਹ ਤੇ ਤੁਰੰਤ ਕਾਰਵਾਈ ਹੋਵੇ ਤੇ ਪਰਚਾ ਦਰਜ ਹੋਵੇ ਜੀ।
ਨਿਕਲ ਗਈ। ਇਸ ਵਕਤ ਅਸੀਂ ਖੜੇ ਆ ਸੇਮ ਨਾਲੇ ਉੱਤੇ, ਤਾਂ ਸੇਮ ਨਾਲੇ ਦੇ ਉੱਤੇ ਖੜੇ ਆ ਤਾਂ ਪਿੰਡ ਵਾਲੇ ਕਹਿੰਦੇ ਪੱਤਰਕਾਰ ਸਾਹਿਬ ਤੁਹਾਨੂੰ ਉੱਥੇ ਲੈ ਚੱਲਦੇ ਆ ਜਿੱਥੇ ਨੰਦੀ ਨੂੰ ਦੱਬਿਆ ਸੀ ਮਾਰ ਕੇ। ਤਾਂ ਗੱਲਬਾਤ ਕਰਦੇ ਆ, ਬਾਈ ਹੋਣਾਂ ਨੇ ਵੇਖਿਆ। ਬਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਉੱਥੇ ਮੌਕੇ ਤੇ ਸੀ, ਕੀ ਗੱਲਬਾਤ ਹੋਈ?
ਹਾਂਜੀ, ਅਸੀਂ ਮੌਕੇ ਤੇ ਇੱਥੇ ਸੀ।
ਇੱਥੇ ਨੰਦੀ ਦਾ ਘੋਰ ਕਤਲ ਕਰਕੇ ਇਹ ਸੇਮ ਨਾਲੇ ਦੇ ਉੱਤੇ ਇਸ ਜਗ੍ਹਾ ਤੇ ਟੋਆ ਪੱਟ ਕੇ ਨੱਪਿਆ ਗਿਆ।
ਜੀ। ਜੀ। ਜੀ।
ਜੇਸੀਬੀ ਉੱਥੇ ਰੁਕੀ ਸੀ।
ਜੀ।
ਉਸ ਮੋਟਰ ਨੂੰ ਸਾਹਮਣੇ ਜੇਸੀਬੀ ਉੱਥੇ ਰੁਕੀ ਸੀ, ਉੱਥੋਂ ਲਿਆਂਦੀ ਆ ਜੇਸੀਬੀ ਨੇ, ਟੋਆ ਕੱਢਿਆ ਗਿਆ ਤੇ ਇਹ ਟੋਏ ਦੇ ਵਿੱਚ ਨੰਦੀ ਨੱਪਿਆ ਗਿਆ। ਪਾਪੀ ਨਹੀਂ ਹੈ ਬੰਦਾ, ਇਹ ਬੰਦਾ ਮਹਾਪਾਪੀ ਆ, ਜੋ ਕਿ ਨੰਦੀ ਦਾ ਕਤਲ ਕਰਨ ਵਾਲਾ, ਜੋ ਨੰਦੀ ਦਾ ਕਤਲ ਕਰਨ ਵਾਲਾ ਉਹਨੂੰ ਸਜ਼ਾ ਮਿਲੇ। ਇਸ ਜਗ੍ਹਾ ਪਰ ਨੰਦੀ ਦਾ ਘੋਲ ਕਤਲ ਕਰਕੇ ਨੱਪਿਆ ਗਿਆ।
ਦੂਸਰੀ ਧਿਰ ਦਾ ਜਿਹੜਾ ਪੱਖ ਲੈਣ ਪਹੁੰਚੇ ਆ, ਤਾਂ ਇਸ ਗੱਲ ਕਰਦੇ ਆ ਜਗਦੀਸ਼ ਸਿੰਘ ਜੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲਾਏ ਗਏ ਸੀ ਕਿ ਇੱਕ ਢੱਠੇ ਨੂੰ ਮਾਰਿਆ ਗਿਆ, ਤੁਸੀਂ ਮਾਰਿਆ, ਉਹਦਾ ਕਤਲ ਕੀਤਾ ਨੰਦੀ ਦਾ, ਕੀ ਕਹਿੰਦੇ?
ਵੇਖੋ ਜੀ, ਸਾਡੇ ਅਵਾਰਾ ਸਾਰ ਕੋਈ ਛੱਡ ਗਿਆ ਦੋ ਸਾਡੇ ਨਗਰ ਦੇ ਵਿੱਚ। ਇੱਧਰ ਸਾਡੇ ਗਊਸ਼ਾਲਾ, ਅਗਲੇ ਪਾਸੇ ਗੁਰਦੁਆਰਾ ਸਾਹਿਬ ਆ ਸਾਡੇ। ਜਦੋਂ ਮੰਨ ਲਓ ਲੋਕੀ ਮੱਥਾ ਟੇਕਣ ਜਾਂਦੇ ਆ ਗਊਸ਼ਾਲਾ ਜਾਂ ਗੁਰਦੁਆਰਾ ਸਾਹਿਬ, ਇਹ ਲੋਕਾਂ ਨੂੰ ਮਾਰਦੇ ਸੀਗੇ।
ਜੀ।
ਨਗਰ ਨੇ ਫੈਸਲਾ ਕੀਤਾ ਵੀ ਆਪਾਂ ਇਹਨੂੰ ਫੜ ਕੇ ਛੱਡ ਕੇ ਆਉਣਾ ਇਹਨਾਂ ਦੋ ਢੱਟਿਆਂ ਨੂੰ। ਚਲੋ ਅਸੀਂ ਗਊਸ਼ਾਲਾ ਦੇ ਵਿੱਚ ਇਹਦੇ ਢੱਟਾ ਫਿਰਦਾ ਸੀ, ਤਾੜ ਕੇ ਇੱਥੇ ਟਰਾਲੀ 'ਚ ਲੱਦਿਆ, ਅੱਠਾਂ ਬੰਦਿਆਂ ਨੇ ਲੱਦਿਆ ਸੀ।
ਜੀ।
ਇਹ ਮੰਨ ਲਓ ਬੰਦੇ ਮੈਂ ਜਗਦੀਸ਼ ਸਿੰਘ ਆ ਤੇ ਗੁਰਵਿੰਦਰ ਸਿੰਘ ਜਿਹੜਾ ਮੈਂ ਸਾਡੇ ਤੇ ਦਰਖਾਸਤ ਦਾ ਪਰਚਾ ਕਰਾ ਰਿਹਾ, ਇੱਕ ਉਹ ਬੰਦਾ ਤੇ ਇੱਕ ਹੈਗਾ ਨੀਟੂ ਸ਼ਰਮਾ ਤੇ ਇੱਕ ਹੈਗਾ ਮਨਜੀਤ ਸਿੰਘ ਤੇ ਇੱਕ ਹੈਗਾ ਜੀ ਕੁਲਦੀਪ ਸਿੰਘ ਤੇ ਇੱਕ ਮੰਦਰ ਸਿੰਘ ਤੇ ਇੱਕ ਸ਼ਿਵ ਕੁਮਾਰ ਜੀ।
ਅੱਛਾ।
ਅਸੀਂ ਅੱਠ ਬੰਦੇ ਆ ਜੀ। ਗਊਸ਼ਾਲਾ ਦੋਵੇਂ ਢੱਟੇ ਲੱਦੇ ਅਸੀਂ। ਇਹ ਢੱਟੇ ਜੀ ਮੰਨ ਲਓ ਲੱਦ ਕੇ ਅਸੀਂ ਜੋ ਤੁਰੇ, ਢੱਟੇ ਰਾਹ 'ਚ ਇੱਥੇ ਭਿੜ ਪਏ ਦੋਵੇਂ ਟਰਾਲੀ 'ਚ।
ਜੀ।
ਜੋ ਢੱਟੇ ਭਿੜ ਪਏ ਰਾਹ 'ਚ, ਇਹ ਢੱਟਾ ਟਰਾਲੀ ਵਿੱਚ ਡਿੱਗ ਪਿਆ ਵਿੱਚ ਅੰਦਰ ਬਾਹਰ, ਇਹਨੂੰ ਆ ਗਿਆ ਅਟੈਕ, ਇਹਦੀ ਹੋ ਗਈ ਮੌਤ, ਡੈਥ। ਤੇ ਬਾਅਦ ਵਿੱਚ ਗੁਰਵਿੰਦਰ ਸਿੰਘ ਜਿਹੜਾ ਮੰਨ ਲਓ ਸਾਡੇ ਤੇ ਪਰਚਾ ਕਰਾ ਰਿਹਾ, ਉਹ ਬੰਦੇ ਨੇ ਜਾ ਕੇ ਜੇਸੀਬੀ ਨਾਲ ਗੱਲ ਕਰਕੇ, ਮੰਨ ਲਓ ਸੇਮ ਸਾਡੇ ਕੰਮ ਚੱਲਦਾ ਜੇਸੀਬੀ ਦਾ, ਉੱਥੇ ਟੋਆ ਉਹਨੇ ਪਟਾਇਆ, ਉਸੇ ਨੇ ਮੰਨ ਲਓ ਨੂਨ ਲੈ ਕੇ ਆਂਦਾ ਰਾਮ ਦੀ ਦੁਕਾਨ ਤੋਂ ਉੱਤੇ ਪਾਉਣ ਨੂੰ, ਸਾਰਾ ਕੁਛ ਨਾਲ ਕੀਤਾ ਸਾਡੇ ਉਹ ਬੰਦੇ ਨੇ।
ਤੁਸੀਂ ਜੇਸੀ ਮਸ਼ੀਨ ਦੀ ਗੱਲ ਕਰਦੇ ਹੋ, ਕਹਿੰਦੇ ਜੀ ਜੇਸੀ ਮਸ਼ੀਨ ਉਹਨਾਂ ਨੇ ਬੁਲਾ ਕੇ ਜਿਹੜਾ ਢੱਟਾ।
ਨਾ ਜੀ ਨਾ, ਸੇਮ ਤੇ ਕੰਮ ਚੱਲ ਰਿਹਾ ਜੇਸੀਬੀ ਦਾ, ਉਸੇ ਨੇ ਵੀ ਗੱਲ ਕਰੀ ਮਸ਼ੀਨ ਨਾਲ, ਗੁਰਵਿੰਦਰ ਸਿੰਘ ਨੇ, ਵੀ ਕਿੰਨੇ ਪੈਸੇ ਲੈਂਗਾ ਟੋਆ ਪੱਟਣਾ।
ਜੀ।
ਉਹਨਾਂ ਨੇ ਮੈਂ ਸੇਵਾ ਕਰ ਦੂੰ ਫਰੀ, ਕੋਈ ਚੱਕਰ ਨਹੀਂ। ਉਸੇ ਨੇ ਹਰ ਗੱਲਬਾਤ ਕੀਤੀ, ਉਹੀ ਨੂੰ ਲੈ ਗਿਆ ਪਿੰਡ ਦੇ ਵਿੱਚੋਂ, ਸਾਡੇ ਨਗਰ ਚੋਂ, ਦੁਕਾਨ ਤੋਂ। ਉਹ ਤਾਂ ਸਰ ਬੜਾ ਦੋਸ਼ ਲਾ ਰਹੇ ਆ।
ਹਾਂ, ਕਹਿੰਦੇ ਕਤਲ ਕੀਤਾ, ਕਤਲ ਕੀਤਾ।
ਮੇਰੇ ਅੱਗੇ ਰਾਜ ਦਾ ਪਤਾ ਉਹ ਨਹੀਂ, ਕਤਲ ਨਹੀਂ ਕੀਤਾ। ਵੇਖੋ ਜੀ, ਆਹ ਹਾਈ ਕੋਰਟ ਦੇ ਆਰਡਰ ਆ, ਉਹਨਾਂ ਕੋਲੋਂ ਮੈਂ ਜ਼ਮੀਨ ਕਢਾਈ ਆ 4.5 5 ਕਿੱਲੇ ਸਰਕਾਰ ਦੀ।
ਜੀ।
ਉਹ ਬੰਦਿਆਂ ਤੋਂ, ਜਿੰਨੇ ਬੰਦੇ ਮੰਨ ਲਓ ਬੋਲੇ ਆ ਮੇਰੇ ਖਿਲਾਫ, ਉਹਨਾਂ ਕੋਲ ਜ਼ਮੀਨ ਕਢਾਈ ਆ, ਉਹਨਾਂ ਜ਼ਮੀਨ ਨੱਪੀ ਹੋਈ ਸੀ ਸਰਕਾਰੀ। ਬਸ ਉਹੀ ਮਸਲਾ 2.5 ਮਹੀਨੇ ਹੋ ਗਏ ਮੰਨ ਲਓ ਬੱਚਾ ਕਦੋਂ ਢੱਟਾ ਮਰੇ ਨੂੰ, ਸਰ ਫਸਾਇਆ ਜਾ ਰਿਹਾ ਮੈਨੂੰ ਨਹੀਂ।
ਪਿੰਡ ਦੀ ਪੰਚਾਇਤ ਖੜੀ ਆ, ਉਹਨਾਂ ਦਾ ਵੀ ਪੱਖ ਲੈਨੇ ਆ। ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ?
ਮੇਰਾ ਨਾਮ ਹਰਦੀਪ ਸਿੰਘ ਹੈਰੀ ਹੈ ਜੀ, ਮੌਜੂਦਾ ਮੈਂਬਰ ਪੰਚਾਇਤ ਹੈ ਜੀ।
ਜੀ।
ਹਾਂਜੀ।
ਇਹ ਸਰਪੰਚ ਸਾਹਿਬ ਆ ਜੀ ਸਾਡੇ, ਇਹ ਵੀ ਮੈਂਬਰ ਪੰਚਾਇਤ ਆ ਜੀ।
ਮਾਰਲਾ
ਹਾਂ, ਸਾਰੀ ਪੰਚਾਇਤ ਖੜੀ ਹੈ ਜੀ ਪਿੰਡ ਦੀ।
ਤਾਂ ਜਿਹੜੇ ਤੁਹਾਡੇ ਨਾਲ ਖੜੇ ਨੇ, ਇਹਨਾਂ ਦੇ ਐਲੀਗੇਸ਼ਨ ਲਾਏ ਆ ਕਿ ਇਹਨਾਂ ਨੇ ਜਿਹੜਾ ਇੱਕ ਢੱਠੇ ਦਾ, ਨੰਦੀ ਦਾ ਕਤਲ ਕੀਤਾ, ਉਹਨੂੰ ਮਾਰਿਆ। ਕੀ ਕਹਿਣਾ ਚਾਹੁੰਦੇ ਹੋ ਇਸ ਭਾਈ, ਪੱਖ ਲੈਣਾ ਹੈ?
ਨਹੀਂ ਜੀ, ਇਹ ਜਿੱਥੇ ਆਪਾਂ ਖੜੇ ਆ ਹਨਾ, ਇਹ ਆਪਾਂ ਗਊਸ਼ਾਲਾ 'ਚ ਖੜੇ ਆ। ਸਾਡੇ ਨਗਰ ਨੇ ਆਪ ਫੰਡ ਪੈਸੇ ਇਕੱਠਾ ਕਰਕੇ ਇੱਥੇ ਗਊਸ਼ਾਲਾ ਬਣਾਈ ਆ। ਗਊਸ਼ਾਲਾ ਗਊਆਂ ਸਾਂਭਣ ਨੂੰ ਹੁੰਦੀ ਆ, ਨਾ ਕਿ ਗਊਆਂ ਦਾ ਕਤਲ ਕਰਨ ਨੂੰ, ਢੱਟਿਆਂ ਦਾ ਕਤਲ ਕਰਨ ਨੂੰ। ਇਹ ਤਾਂ ਨਾ ਇਹਦੇ ਨਾਲ ਵਿਚਾਰੇ ਨਾਲ ਰੰਜਿਸ਼ ਆ ਉਹਨਾਂ ਦੀ ਪੁਰਾਣੀ। ਸਰਕਾਰੀ ਜ਼ਮੀਨ ਇਹਨੇ ਉਹਨਾਂ ਤੋਂ ਛੁਡਾਈ ਆ। ਜਿਹੜਾ ਉਹ ਬੰਦਾ ਉਹਨਾਂ ਚੋਂ ਗੁਰਵਿੰਦਰ ਸਿੰਘ ਜਿਹੜਾ ਇਹ ਤੇ ਐਲੀਗੇਸ਼ਨ ਲਾ ਰਿਹਾ, ਉਹ ਤਾਂ ਢੱਠਾ ਨਾਲ ਦਬਾਉਣ ਚ ਸੀਗਾ। ਜਦੋਂ ਢੱਠਾ ਇਹਦੇ ਢੱਠਿਆਂ ਦੀ ਲੜਾਈ ਹੋਈ ਆ, ਟਰਾਲੀ 'ਚ ਇਹਨਾਂ ਲੱਦ ਲਏ, ਦੋਨੇ ਢੱਠੇ ਆਪਸ ਵਿੱਚ ਭਿੜੇ ਆ, ਇੱਕ ਢੱਠਾ ਪੂਰਾ ਹੋ ਗਿਆ ਤੇ ਉਹ ਗੁਰਵਿੰਦਰ ਸਿੰਘ ਤਾਂ ਇਹਨਾਂ ਦੇ ਨਾਲ ਦਬਾ ਰਿਹਾ, ਇਹਨਾਂ ਦੇ ਨਾਲ ਦਬਾ ਕੇ ਨਾਲ ਉੱਤੇ ਨੂਨ ਪਵਾ ਕੇ ਸਾਰਾ ਕੁਝ ਕਰ ਰਿਹਾ। ਇਹ ਤਾਂ ਇੱਕ ਸਾਜ਼ਿਸ਼ ਦੇ ਤਹਿਤ ਨੰਦੀ ਦਾ
ਆਰੋਪ ਬੇਟਾ ਝੂਠੇ ਆ, ਕੋਈ ਇਹਨਾਂ ਨੰਦੀ ਨਹੀਂ ਮਾਰਿਆ। ਇਹ ਠੀਕ ਆ ਵੀ ਹੁਣ ਨੰਦੀ ਤਾਂ ਇੱਕ ਹੋਰ ਸਾਡੇ ਫਿਰ ਰਿਹਾ ਜਿਹੜਾ ਕਿ ਸਾਨੂੰ ਮਾਰਦਾ, ਤੇ 20 ਬੱਚੇ ਅਸੀਂ ਸਾਡੇ ਗਊਸ਼ਾਲਾ ਦੇ ਵਿੱਚ ਵੀ ਹੈ ਜਿਹੜੇ ਕਿ ਅਸੀਂ ਮਤਲਬ ਉਹਨਾਂ ਦਾ ਇੰਤਜ਼ਾਮ ਕਰ ਰਹੇ ਆ, ਪਰ ਇਹ ਨੰਦੀ ਦਾ ਦੋਸ਼ ਲਾ ਰਹੇ ਆ। ਇਹਨਾਂ ਨੇ ਸੇਵਾ ਕੀ ਕਰਦੇ ਨਾਲ ਸਾਡੇ, ਤੇ ਮਤਲਬ ਇਹ ਗਲਤ ਆਰੋਪ ਹੈ। ਇਹਨਾਂ ਦਾ ਮਸਲਾ ਆਪ ਜੀ ਕੋਈ ਲੜਾਈ ਝਗੜੇ ਦਾ, ਉਹ ਜਿਹੜੀ ਪੈਲੀ ਦਾ ਰੌਲਾ, ਉਹ ਉਸ ਮਸਲੇ ਨੂੰ ਬਣਾ ਕੇ ਇਹ ਗੱਲ ਬਣਾ ਰਹੇ ਆ।
ਤੇ ਦੋਸ਼ ਲਾਏ ਬਿਲਕੁਲ ਗਲਤ ਆ। ਇਹ ਬੱਚਿਆਂ ਨੂੰ ਸਕੂਲ ਜਾਂਦੇ ਢੱਠੇ ਮਾਰਦੇ ਦੋਨੇ। ਅਸੀਂ ਪਿੰਡ ਦੇ ਨਾਲ ਸਾਰੇ ਰਲ ਕੇ ਨਾਲ ਲੱਦੇ ਆ, ਛੱਡ ਕੇ ਆਏ ਆ, ਢੱਠੇ ਨਾਲ ਢੱਠਾ ਲੜਿਆ। ਅਸੀਂ ਆਪ ਲਾਏ ਆ, ਗੁਰਵਿੰਦਰ ਸਾਡੇ ਨਾਲ ਆ, ਨੂਨ ਮੇਰੇ ਨਾਲ ਜਾ ਕੇ ਲੈ ਕੇ ਆਇਆ ਇੱਥੋਂ, ਚਾਚਾ ਮੇਰਾ ਨਾਲ ਆ ਉਹਦੇ।
ਗੁਰਵਿੰਦਰ।
ਮੈਂ ਪੁੱਛਿਆ ਗੁਰਵਿੰਦਰ ਨੂੰ, ਗੁਰਵਿੰਦਰ ਕਿੱਧਰ ਹੈ? ਕਹਿੰਦਾ ਢੱਠਾ ਕਰਕੇ ਪੂਰਾ ਹੋ ਗਿਆ। ਅਸੀਂ ਵੀ ਦਾਰੇ ਨਾਲ ਗਏ ਆ। ਫਿਰ ਅਸੀਂ ਜੱਗ ਵੀ ਕੀਤਾ ਪਿੰਡ, ਗਊਸ਼ਾਲਾ ਫੀਡ ਵੀ ਪਾਈ ਆ, ਸੰਤਾਂ ਤੋਂ ਅਰਦਾਸ ਬੇਨਤੀ ਵੀ ਕਰਵਾਈ ਹੈ। ਇਹ ਤਾਂ ਬਿਲਕੁਲ ਗਲਤ ਗੱਲ ਹੈ ਨਾ ਜਿਹੜੀ ਮੈਂ ਕਹਿਣੀ ਹੈ। ਜਿਹੜਾ ਹੁਣ ਢੱਠਾ ਸਾਡੇ ਪਿੰਡ ਫਿਰਦਾ, ਜੇ ਉਹ ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ, ਇਹ ਭਰਨਦਾਰ ਹੋਣੇ ਚਾਹੀਦੇ ਆ।
ਕੀ ਪ੍ਰਸ਼ਾਸਨ ਤੋਂ ਮੰਗ?
ਮੰਗ ਕਰਦੇ ਆ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਨਜਾਇਜ਼ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਪਿੰਡ ਦੇ ਵਿੱਚ ਜੋ ਇਹਨਾਂ ਦੀ ਚੱਲਦੀ ਗੱਲਬਾਤ, ਉਹ ਗੱਲ ਵੱਖਰੀ ਹੈ, ਪਰ ਇਹ ਮੁੱਦਾ ਨਾ ਬਣਾਇਆ ਜਾਵੇ ਨਜਾਇਜ਼। ਅਸੀਂ ਵੀ ਪੰਡਤ ਆ, ਸਾਨੂੰ ਪਤਾ ਸਾਰੇ ਧਰਮ ਬਾਰੇ।